ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੁੱਚੜ ਮੋਦੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਤੇ ਪੰਜਾਬ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਤੇ ਪੰਜਾਬ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰ ਵਿਰੋਧੀ ਤੇ ਕਿਸਾਨ ਮਜ਼ਦੂਰ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜੂ ਆਇਆ।
ਆ ਜਾ ਅੜੀ, ਆਇਆ ਭੱਜ।
ਛੱਡ ਬਾਪੂ, ਹੋਰ ਜਕਾਰੇ।
ਆਇਆ ਆਇਆ ਭੱਜ ਕੇ।
ਭੱਜ ਕੇ, ਭੱਜ ਕੇ।
ਆ ਜਾ, ਕੋਈ ਨਹੀਂ। ਆ ਜਾ, ਆ ਜਾ।
ਕਿਸਾਨ ਮਜ਼ਦੂਰ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀਆਂ ਗਿਆਰਾਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸਾਡੀਆਂ ਗਿਆਰਾਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਜਿਹੜੇ ਕਾਲੇ ਕਾਨੂੰਨ ਲਾਗੂ ਕੀਤੇ ਵਾਪਸ ਲਵੋ, ਵਾਪਸ ਕਰੋ, ਵਾਪਸ ਕਰੋ। ਜਿਹੜੇ ਕਾਲੇ ਕਾਨੂੰਨ ਲਾਗੂ ਕੀਤੇ ਵਾਪਸ ਕਰੋ, ਵਾਪਸ ਕਰੋ, ਵਾਪਸ ਕਰੋ। ਪੰਜਾਬ ਤੇ ਸੈਂਟਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੇਈਮਾਨਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੱਤਰਕਾਰ ਦਲਜੀਤ ਸਿੰਘ ਮਸ਼ਾਲ, ਸਿੰਘ ਮਸ਼ਾਲ ਨਿਊਜ਼ ਤੋਂ। ਸੋ ਦੋਸਤੋ, ਅੱਜ ਆਪਾਂ ਪਿੰਡ ਛੱਜਾਵਾਲ ਵਿਖੇ ਆਏ ਹਾਂ, ਜਿੱਥੇ ਕਿਸਾਨ ਯੂਨ ਮਜ਼ਦੂਰ ਯੂਨੀਅਨ ਵੱਲੋਂ ਮੋਦੀ ਦਾ ਪੁਤਲਾ ਫੂਕਿਆ ਜਾਣਾ ਵਾ ਤੇ ਮ- ਕਿਸਾਨ ਮਜ਼ਦੂਰ ਯੂਨੀਅਨ ਦੇ ਕਮੇਟੀ ਦੇ ਪ੍ਰਧਾਨ ਸਰਦਾਰ ਭਰਪੂਰ ਸਿੰਘ ਜੀ ਛੱਜਾਵਾਲ, ਉਹਨਾਂ ਤੋਂ ਪੁੱਛਦੇ ਹਾਂ ਕਿ ਕੀ ਕਾਰਨਾਂ ਕਰਕੇ ਉਹ ਮੋਦੀ ਦਾ ਪੁਤਲਾ ਫੂਕਣ ਜਾ ਰਹੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਕੀ ਕਾਰਨ ਹੋ ਗਿਆ ਜਿਹੜਾ ਅੱਜ ਤੁਸੀਂ ਫੂ- ਅ, ਦੂਜਾ ਪੁਤਲਾ ਫੂਕਣ ਲੱਗੇ ਜੀ?
ਜਿਹੜਾ ਅੱਜ ਅਸੀਂ ਪੁਤਲਾ ਫੂਕਣ ਲੱਗੇ ਆ ਮੋਦੀ ਸਾਹਿਬ ਦਾ, ਸੈਂਟਰ ਸਰਕਾਰ ਦਾ, ਜਿਹੜੇ ਸਾਡੇ ਤੇ ਗਿਆਰਾਂ ਕਾਨੂੰਨ ਲਾਗੂ ਕੀਤੇ ਆ ਇਹਨਾਂ ਨੇ, ਚਾਹੇ ਉਹ ਕਰਜ਼ੇ ਮਾਫੀ ਦੇ ਹੋਣ, ਚਾਹੇ ਉਹ ਸਾਡੇ ਜਿਹੜੇ ਸ਼ਹੀਦ ਹੋਏ ਆ ਬਾਰਡਰਾਂ ਦੇ ਉੱਤੇ ਸੱਤ ਸੌ ਦੇ ਕਰੀਬ, ਉਹਨਾਂ ਦਾ ਮਸਲਾ ਹੋਵੇ, ਜਾਂ ਮਸਲਾ ਮਹਿੰਗਾਈ ਦਾ ਹੋਵੇ, ਜਾਂ ਜਿਵੇਂ ਕਿ ਇਹਨਾਂ ਨੇ ਫਟਕਾਰ ਲਾਈ ਆ ਡਾਕਟਰ ਅੰਬੇਦਕਰ ਨੂੰ, ਜਿਹਦਾ ਅਪਮਾਨ ਕੀਤਾ, ਜਾਂ ਉਹਦੇ ਸੰਬੰਧ ਦੇ ਵਿੱਚ ਜਿਹੜੀ ਇਹ ਹੰਕਾਰੀ ਸਰਕਾਰ ਆ, ਇਹ ਕਹਿੰਦਾ ਸੀਗਾ ਵੀ ਨਾ ਖਾਏਂਗੇ ਨਾ ਖਾਣ ਦੇਂਗੇ, ਥੋੜੇ ਟਾਈਮ ਦੇ ਵਿੱਚ ਮੋਦੀ ਸਾਹਿਬ ਸਾਰੇ ਮੁਲਕ ਨੂੰ ਖਾ ਗਿਆ। ਇਹ ਕਿੱਥੇ ਕਹਿੰਦਾ ਕਿਸੇ ਨੂੰ ਖਾਏਂਗੇ ਨਹੀਂ ਖਾਣ ਦੇਂਗੇ, ਇਕੱਲਾ ਹੀ ਡਕਾਰ ਮਾਰ ਗਿਆ ਖਾ ਕੇ ਹਿੰਦੁਸਤਾਨ ਨੂੰ। ਇਹਦੇ ਸੰਬੰਧ ਦੇ ਵਿੱਚ ਜਿਹੜੇ ਕਾਲੇ ਕਾਨੂੰਨ ਲਾਗੂ ਕੀਤੇ ਆ ਗਿਆਰਾਂ ਕਿਸਾਨਾਂ ਤੇ ਮਜ਼ਦੂਰਾਂ ਤੇ, ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਵੀ ਇਹ ਵਾਪਸ ਕੀਤੇ ਜਾਣ। ਜਿਵੇਂ ਕਿ ਤੇਰਾਂ ਤਰੀਕ ਦਾ ਅਸੀਂ ਫੇਰ ਧਾਵਾ ਕੀਤਾ ਵੀ ਜਿਹੜੀਆਂ ਉਹ ਚਿੱਠੀਆਂ ਵਾ ਮੋਦੀ ਨੇ ਗਿਆਰਾਂ ਵਾਲੇ ਕਾਨੂੰਨਾਂ ਵਾਲੀਆਂ ਕੱਢੀਆਂ, ਉਹ ਡਾਕੂਮੈਂਟ ਲੋਹੜੀ ਵਾਲੇ ਦਿਨ ਅਸੀਂ ਉਹ ਜ਼ਰੂਰ ਜਲਾਵਾਂਗੇ। ਪਰ ਛੱਬੀ ਤਰੀਕ ਦਾ ਜਿਹੜਾ ਐਲਾਨ ਆ ਵੀ ਟਰੈਕਟਰ ਰੋਡਾਂ ਤੇ ਰੈਲੀਆਂ ਕੱਢੀਆਂ ਜਾਣ, ਅਸੀਂ ਉਹ ਵੀ ਮੰਗ ਕਰਦੇ ਹਾਂ, ਕਿਸਾਨ ਮਜ਼ਦੂਰ ਵੀਰਾਂ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਉਹ ਵੀ ਸਾਡਾ ਵੱਧ ਤੋਂ ਵੱਧ ਸਹਿਯੋਗ ਦੇਣ। ਅੱਜ ਵੀ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਜੇ ਬਾਰਡਰਾਂ ਤੇ ਮੇਰੇ ਭਰਾ ਜਾਂ ਕਿਸਾਨ ਆ ਜਾਂ ਮਜ਼ਦੂਰ ਆ, ਉਹ ਨਹੀਂ ਜਾ ਸਕਦੇ, ਅਸੀਂ ਪਿੰਡ ਦੇ ਵਿੱਚ ਤਾਂ ਇਕੱਠੇ ਹੋ ਸਕਦੇ ਹਾਂ। ਸਾਡੇ ਲਈ ਬਹੁਤੀ ਵਧੀਆ ਸੋਭਾ ਨਹੀਂ ਹੈ, ਸਾਨੂੰ ਜ਼ਰੂਰ ਇਕੱਠੇ ਹੋਣਾ ਚਾਹੀਦਾ।
ਲਾਸਟ ਵਿੱਚ ਜਿਹੜਾ ਅੱਜ ਤੁਸੀਂ ਪੁਤਲਾ ਫੂਕਣ ਜਾ ਰਹੇ ਆ ਜੀ, ਉਹਦੇ ਬਾਰੇ ਕੋਈ ਜਾਣਕਾਰੀ ਦਿਓ।
ਜਿਹੜਾ ਅੱਜ ਲਾਸਟ ਤੇ ਪੁਤਲਾ ਫੂਕਣ ਜਾ ਰਹੇ ਹਾਂ, ਅੱਜ ਇਹ ਦੇਸ਼ ਵਿਆਪੀ ਐਕਸ਼ਨ ਆ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਪੁਤਲੇ ਫੂਕ ਰਹੇ ਹਾਂ ਅਸੀਂ ਗਿਆਰਾਂ ਕਾਨੂੰਨਾਂ ਦੇ ਖਿਲਾਫ, ਜਿਹੜੇ ਗਿਆਰਾਂ ਕਾਨੂੰਨ ਲਾਗੂ ਕੀਤੇ ਨੇ। ਇਹਦੇ ਵਿੱਚ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ, ਡੀਐਸਟੀ ਪਹਿਲਾਂ ਵੀ ਉਹ ਜ਼ਰੂਰੀ ਆ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਜਿਹੜੇ ਬੰਦੇ ਅਜੇ ਤੱਕ ਗ੍ਰਿਫਤਾਰ ਕੀਤੇ ਸੀ, ਇਹਨਾਂ ਨੇ ਰਿਹਾ ਨਹੀਂ ਕੀਤੇ, ਉਹ ਪਰਚੇ ਨਹੀਂ ਰੱਦ ਕੀਤੇ, ਉਹਨਾਂ ਦੀ ਮੰਗ ਆ। ਤੀਜੀ ਮੰਗ ਆ ਜਿਹੜੀ ਕਰਜ਼ਾ ਮਾਫੀ ਦੀ ਆ ਵੀ ਕਰਜ਼ਾ ਮਾਫੀ ਹੋਣੀ ਚਾਹੀਦੀ ਆ, ਕਿਸਾਨ ਆ ਚਾਹੇ ਮਜ਼ਦੂਰ ਆ, ਉਹ ਹਿਸਾਬ ਦੇ ਨਾਲ ਕਰਜ਼ਾ ਮਾਫੀ ਜ਼ਰੂਰ ਹੋਣੀ ਚਾਹੀਦੀ ਆ। ਜਿਹੜੇ ਬਾਕੀ ਕਾਨੂੰਨ ਆ, ਇਹਨਾਂ ਨੇ ਕਿਹਾ ਵੀ ਇਕੱਲੇ ਪੰਜਾਬ ਦੇ ਉੱਪਰ ਅਸੀਂ ਕਰ ਸਕਦੇ ਹਾਂ ਡੀਐਸਟੀ, ਬਾਕੀਆਂ ਤੇ ਨਹੀਂ ਕਰ ਸਕਦੇ। ਕਿਉਂ? ਸਾਡੇ ਮੁਲਕ ਨੂੰ, ਸਾਡੇ ਪੰਜਾਬ ਨੂੰ ਇਹ ਪਾਲਣਾ ਚਾਹੁੰਦੇ ਆ ਵੀ ਕੱਲਿਆਂ ਦਾ ਤੁਹਾਡੇ ਲਾਗੂ ਕਾਨੂੰਨ ਕਰ ਦਿੰਦੇ ਆ, ਬਾਕੀਆਂ ਦੇ ਚਾਹੇ ਉਹ ਹਰਿਆਣਾ ਹੋਵੇ, ਚਾਹੇ ਉਹ ਰਾਜਸਥਾਨ ਹੋਵੇ, ਚਾਹੇ ਬੀਕਾਨੇਰ ਹੋਵੇ, ਉਹਨਾਂ ਦੇ ਨਹੀਂ ਕਰਦੇ, ਵੀ ਤੁਹਾਨੂੰ ਕੱਲਿਆਂ ਦੇ ਕਰ ਦਿੰਦੇ। ਕਿਉਂ ਵੀ ਤੁਸੀਂ ਮੋਢੀਆਂ।
ਸਰ, ਜਿਹੜੇ ਨੌਜਵਾਨ ਆ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ ਲਾਸਟ ਵਿੱਚ?
ਜਿਹੜੇ ਨੌਜਵਾਨ ਵੀਰ ਆ, ਅਸੀਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ, ਲਾਸਟ ਦੇ ਵਿੱਚ ਸਾਡੀ ਬੇਨਤੀ ਆ ਵੀ ਜ਼ਰੂਰ ਮੂਹਰੇ ਆਉਣ ਤਾਂ ਸੰਘਰਸ਼ ਆਪਾਂ ਜਿੱਤ ਸਕੀਏ। ਜੇ ਅਸੀਂ ਬਾਰਡਰਾਂ ਤੇ ਨਹੀਂ ਜਾ ਸਕਦੇ ਤਾਂ ਇੱਥੇ ਅਸੀਂ ਇਕੱਠ ਕਰਕੇ ਮੀਡੀਆ ਰਾਹੀਂ, ਮਦਦ ਰਾਹੀਂ ਸਰਕਾਰ ਦੇ ਕੰਨਾਂ ਦੇ ਵਿੱਚ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।
ਸੋ ਦੋਸਤੋ, ਮੋਦੀ ਦੇ ਪੁਤਲੇ ਨੂੰ ਅੱਗ ਲੱਗ ਰਹੀ ਆ। ਇਹ ਪਿੰਡ ਛੱਜਾਵਾਲ।
ਮੁਰਦਾਬਾਦ, ਮੁਰਦਾਬਾਦ, ਖਜ਼ਾਨਚੀ ਸੈਂਟਰ ਦੀ ਸਰਕਾਰ ਮੁਰਦਾਬਾਦ। ਅੱਗ ਬਾਜੂ, ਅੱਗ ਬਾਜੂ।
ਮੋਦੀ ਦੇ ਖਿਲਾਫ ਰੋਸ ਮੁਜ਼ਾਹਰਾ ਕਰਦੇ ਹੋਏ ਪਿੰਡ ਛੱਜਾਵਾਲ ਦੇ ਜਨਤਾ। ਸੋ ਮੈਂ ਸਾਰੇ ਹੀ ਵੀਰਾਂ ਨੂੰ ਬੇਨਤੀ ਕਰਦਾ ਵਾਂ ਕਿ ਕਿਸਾਨ ਮਜ਼ਦੂਰ ਯੂਨੀਅਨ ਦਾ ਸਾਥ ਦੇਣ ਤੇ ਆਪਣੇ ਹਰੇ ਹਰੇਕ ਪਿੰਡ ਦੇ ਵਿੱਚ ਵਿੱਚ ਮੋਦੀ ਦਾ ਪੁਤਲਾ ਫੂਕਿਆ ਜਾਵੇ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਦਲਜੀਤ ਸਿੰਘ ਮਸ਼ਾਲ ਸਿੰਘ ਮਸ਼ਾਲ ਨਿਊਜ਼ ਤੋਂ। ਸਤਿ ਸ਼੍ਰੀ ਅਕਾਲ ਦੋਸਤੋ।